ਸ਼੍ਰੀ ਕਾਲ ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ ਪੰਜਾਬ ਹਰਿਆਣਾ ਲਾਈਵ ਬਠਿੰਡਾ ਪੁਲਿਸ ਵੱਲੋਂ ਨਸ਼ਿਆਂ ਦੇ ਵਿਰੁੱਧ ਜਿੱਥੇ ਵੱਡੀ ਮੁਹਿੰਮ ਚੜੀ ਹੋਈ ਹੈ ਤਾਂ ਉੱਥੇ ਹੀ ਵੱਡੀਆਂ ਕਾਰਵਾਈਆਂ ਬਠਿੰਡਾ ਪੁਲਿਸ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੀ ਹੈ ਲਗਾਤਾਰ ਨਸ਼ਿਆਂ ਦੇ ਖਿਲਾਫ ਵੱਡੀ ਕਾਰਵਾਈ ਤੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਵੱਡੀ ਕਾਰਵਾਈ ਬਠਿੰਡਾ ਪੁਲਿਸ ਕਰਦੀ ਆ ਰਹੀ ਹੈ ਤਾਂ ਉਸੇ سلسلے ਦੇ ਵਿੱਚ ਲਗਾਤਾਰ 5000 ਨਸ਼ੀਲੀਆਂ ਗੋਲੀਆਂ ਤੇ 4000 ਨਸ਼ੀਲੇ ਕੈਪਸੂਲ ਬਰਾਮਦ ਕੀਤੇ ਇੱਕ ਕਾਰ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ ਸੁਣੋ ਕੀ ਕਹਿਣਾ ਹੈ ਪੁਲਿਸ ਦੇ ਡੀਐਸਪੀ ਅਧਿਕਾਰੀ ਦਾ ਮਾਨਜੋਤ ਸ਼੍ਰੀਮਤੀ ਅਮਨੀਤ ਕੌਂਟਰਾ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਬਟੰਡਾ ਜੀ ਦੇ ਹਦਾਇਤਾਂ ਦੇ ਅਨੁਸਾਰ ਥ੍ਰੀ ਅਜੇ ਗਾਂਧੀ ਆਈਪੀਐਸ ਐਸਪੀ ਇਨਵੈਸਟੀਗੇਸ਼ਨ ਬਟੰਡਾ ਇਹ ਰਹਿਮ ਨਾਈ ਹੇਟਰ ਸੀਏ 2 ਦੀ ਸਾਡੀ ਟੀਮ ਇਹਦੇ ਏਐਸਆਈ ਹਰਮਨ ਜੀ ਸਿੰਘ ਅਗਵਾਈ ਕਰ ਰਹੀ ਸੀ ਉਹ ਨਥਾਣਾ ਤੋਂ ਫਕਤਾ ਰੋਡ ਤੇ ਜਾ ਰਹੀ ਸੀ ਜਦੋਂ ਪੁਲਸੂਆ ਬਹਾਦਰਗਵਾ ਕੋਠਾਗੁਰੂ ਪਹੁੰਚੀ ਤੇ ਉੱਥੇ ਰਨੇਕ ਨੋਜਮਾਨ ਉਹਨੂੰ ਆਪਣਾ ਰਸ਼ਟ ਡੀਆਰ ਕਾਰ ਹੈ ਜਿਹਦਾ ਨੰਬਰ BB2 BD 5201 ਸਮੇਤ ਕਾਬੂ ਕੀਤਾ ਤੇ ਉਸ ਉਹਨਾਂ ਨੇ ਤਲਾਸ਼ੀ ਲਈ ਮੈਂ ਵੀ ਮੌਕੇ ਤੇ ਪੁੱਜਾ ਜੋ ਉਹਨੇ ਤਲਾਸ਼ੀ ਲਈ ਗਈ ਤੇ ਉਹ ਜਿਹੜਾ ਬੰਦਾ ਫੜਿਆ ਉਹਦਾ ਨਾਮ ਲਖੀਰ ਸਿੰਘ ਪੁੱਤਰ ਪ੍ਰੀਤਵਰ ਸਿੰਘ ਵਾਸੀ ਸਰਾਵਾਂ ਦਾ ਅਗਵਾੜ ਕੋਠਾ ਗੁਰੂ ਸਿੰਘ ਤੇ ਜੋ ਤਲਾਸ਼ੀ ਲਈ ਗਈ ਤੋਂ ਉਹਦੇ ਕਾਰ ਦੇ ਟਿੱਕੀ ਜਿਹੜਾ ਪਲਾਸਟਿਕ ਦਾ ਗੱਟਾ ਮਿਲਿਆ ਇਹਦੇ ਵਿੱਚੋਂ 5000 ਕ੍ਰਮਾਡੋਲਗੋਨਿਆ ਤੇ 4000 ਜਿਹੜਾ ਰੈਗਾਬਲੀਨ ਕੈਪਸੂਲਾ ਉਹ ਬਰਾਮਦ ਹੋਈ। ਜਿਸ ਤੇ ਅਸੀਂ ਉਹਦੇ ਵਿਰੁੱਧ ਮਕਦਮਾ ਨੰਬਰ 81 83 249 2024 ਥਾਣਾ ਦਿਆਲਪੁਰਾ ਵਿਖੇ ਅੰਡਰ ਸੈਕਸ਼ਨ 22 ਸੀ ਐਨ ਡੀ ਪੀ ਐਫ ਐ ਦੇ ਅੰਦਰ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦਾ ਅਸੀਂ 2 ਦਿਨ ਦਾ ਪੁਲਿਸ ਰਿਮਾਂਡ ਕੋਰਚ ਪੇਸ਼ ਕਰਕੇ ਉਹਨੂੰ ਹਾਸਲ ਕੀਤਾ ਤੇ ਉਹ ਤੇ ਹੋਰ ਕਸ਼ਿਸ਼ ਜਾਰੀ ਹੈ। ਇਹ ਬੰਦਾ ਪਹਿਲਾਂ ਵੀ ਐਸਾ ਵੇਚਣ ਦਾ ਅਤੇ ਇਹਨਾਂ ਦੇ ਪਹਿਲਾਂ ਵੀ ਥਾਣਾ ਦਿਾਲਪੁਰ ਵਿਖੇ ਥਾਣਾ ਬਾਜਾਖਾਨਾ ਵਿਖੇ ਨਸ਼ੇ ਦੇ ਮਕਦਮੇ ਜਿਹੜੇ ਦਰਜ ਹੈ। ਇਹ ਕਿਸੇ ਕਿਥੋਂ ਮੈਂ ਕੀ ਆ ਰਿਹਾ ਸੀ ਕੋਈ ਇਹ ਤੁਸੀਂ ਸਾਹਮਣੇ ਆਇਆ ਹੋ। ਇਹਦੇ ਤੋਂ ਹੁਣ ਅਸੀਂ ਇਹਨਾਂ ਰਿਮਾਂਡ ਹਾਸਾ ਕੀਤਾ ਤਾਂ ਥੋਰਲੀ ਪੁਸ਼ਟੀ ਕਰਕੇ ਜਿੱਥੇ ਵੀ ਇਹਨੇ ਲਿਆਂਦੀ ਹੋਈ ਜਾਣ ਨੇ ਜਿੱਥੇ ਜਾਂ ਅੱਗੇ ਲੈਣੇ ਆ ਫਾਰਵਰਡ ਬੈਕਵਰਡ ਲਿੰਕ ਜਿਹੜੇ ਨੇ ਅਸੀਂ ਪਤਾ ਕਰਕੇ ਉਹਨਾਂ ਦੋਸ਼ੀਆਂ ਨੂੰ ਮਕਦਮੇ ਦੇ ਗ੍ਰਿਫਤਰ ਕਰਾਂਗੇ। ਪਹਿਲਾਂ ਕਿਹਦੇ ਵੀ ਥਾਣੇ ਦੇ ਵਿੱਚ ਪਰਚੀ ਦਰਜ ਹੈ। ਪਹਿਲਾਂ ਬਾਜਾਖਾਨਾ ਦਿਾਲਪੁਰ ਇੱਕ ਤੇ ਚੋਰੀ ਦਾ ਪਰਚਾ ਵੀ ਦਰਜਾ ਦਿਾਲਪੁਰ ਓ। ਕਿ ਤੁਸੀਂ ਕੱਲ ਦਿੱਕਾਵਾਂ ਨੂੰ ਦਿੱਤਾ ਸੀ ਸ਼ੇਰਾਂ ਰਾਤ ਤੇ ਤੁਸੀਂ ਕਿਹੜਾ ਵੀ ਹੋਵੇ। ਉਹਦੇ ਵਿੱਚ ਵੀ ਜਿਹੜਾ ਜਗਦੀਪ ਸਿੰਘ ਮੌਕੇ ਤੇ ਖੜਿਆ। ਪੁਲਿਸ ਜੋ ਨੇੜੇ ਦੋਨਾਂ ਨਾਲ ਅੱਗੇ ਬੈਕਵਾਰਡ ਹੌੜਾ ਲਿੰਕੋਨ ਵਿੱਚ ਵੀ ਇਹ ਦੋ ਵਿਅਕਤੀ ਹੋਰ ਅਰੈਸਟ ਕੀਤੇ ਐ ਮਕਦਮਾ ਦਰਜ ਕਰ ਲਿਆ। ਕਿਹੜਾ ਤਰਨਾ ਕਰਦੇ ਜਿਵੇਂ ਹਨ ਦੇ ਵਿੱਚ ਕੀ ਨਾਮ ਲਾਇਆ? ਇਹ ਇੱਕ ਬੰਦੇ ਨੇ ਆਪਣਾ ਮਹਾਰਾਜਪਿੰਡ ਦੇ ਬੰਦੇ ਨੇ ਲੈ ਚ ਛਾਲਮਾਰਕੇ ਪੋਤਗੀ ਕੀਤੀ ਸੀ। ਉਨੇ ਆਪਣਾ ਇੱਕ ਰੁਕਾ ਛੱਡਿਆ ਮੈਂ ਦੋ ਬੰਦਿਆਂ ਨੂੰ ਤੰਗ ਆ ਕੇ ਇਹ ਕੁਝ ਕੁਸ਼ ਕੀਤੀ ਆ ਉਹ 8306 ਦਾ ਮਕਦਮਾ ਉਹਦੇ ਨਾਂ ਦੇ ਖਿਲਾਫ ਦਰਜ ਕੀਤਾ ਹੈ ਇਟਸ ਅ ਸ਼ੇਅਰ ਕਸਮਨ ਜਿੱਦਾਂ ਬਾਜ਼ਾਰ ਮੰਡਰਾਟ ਹੈ ਉਹਨਾਂ ਬ੍ਰੋਕਰਾਂ ਨੇ ਕਿ ਵਪਾਰੀਆਂ ਦਾ ਸਤਿਕਾਰ ਨਹੀਂ ਉਹ ਇਹ ਮਕਦਮੇ ਦੀ ਥੋਰਲੀ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਜਿਸ ਤਰ੍ਹਾਂ ਉਹਦੇ ਤਵਤੀਹਦਾਨ ਸਾਹਮਣੇ ਆਉਣਗੇ ਉਸ ਅਨਸਾਰ ਕਾਰਵਾਈ ਕੀਤੀ ਜਾਵੇਗੀ